ਹੁਣ ਪਹਿਲਾ ਟੱਕ ਮੁੰਡਾ ਵੰਡਦਾ ਪ੍ਰਸ਼ਾਦ ਵਿੱਚ ਮ- ਇੰਜਨ। ਚਲੋ ਬਾਕੀ ਬਾਕੀ ਤਕਰੀਬਨ ਦੁਆਬੇ 'ਚ ਘਰ ਬਹੁਤ ਖਾਲੀ ਪਏ ਆ, ਬਹੁਤ। ਸਾਡੇ ਤੇ ਓਵਰ ਹੋਇਆ ਪਿਆ ਕੰਮ। ਜੇ ਕਿਸੇ ਮੇਰੇ ਭਰਾ ਨੂੰ ਕਿਸੇ ਨੂੰ ਕੰਮ ਚਾਹੀਦਾ ਤਾਂ ਉਹ ਜ਼ਰੂਰ ਸਾਡੇ ਨਾਲ ਕੰਟੈਕਟ ਕਰਿਓ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਟਾਈਮ ਹੋ ਗਿਆ ਜੀ ਚਾਰ ਪੰਜ ਵਜਣ ਚ ਰਹਿ ਗਏ ਪੰਜ ਸੱਤ ਮਿੰਟ, ਤੇ ਆਪਾਂ ਚੱਲੇ ਆ ਸ਼ਾਹਕੋਟ ਨੂੰ। ਕੀ ਕਹਿੰਦਾ?
ਮਾੜੀ ਗੰਨ।
ਤੇ ਮੀਂਹ ਵੀ ਚੰਗਾ ਖਾਸਾ ਸਿੱਟੀ ਜਾਂਦਾ ਰੱਬ, ਤੜਕੇ ਵਾਹਵਾ ਪੈ ਗਿਆ। ਤੇ ਹੁਣ ਆਪਾਂ ਚੱਲੇ ਆ ਜੀ, ਤੁਰ ਲੱਗੇ ਆ, ਤੁਰਨ ਲੱਗੇ ਆ ਵਾਹਿਗੁਰੂ ਦਾ ਨਾਮ ਲੈਣ। ਤੇ ਨਹੀਂ ਤਾਂ ਹੁਣ ਨੂੰ ਅਸੀਂ ਨੇੜੇ ਤੇੜ ਹੋਣਾ ਸੀਗਾ, ਤਿੰਨ ਵਜੇ ਦੇ ਉੱਠੇ ਹੋਏ ਆ। ਤੇ ਆਪਣਾ ਹੁਣ ਚੱਲਦੇ ਆ, ਤੁਰਦੇ ਆ ਜੀ, ਤੇ ਫੇਰ ਮਿਲਦੇ ਤੁਹਾਨੂੰ ਰਾਹ 'ਚ। ਫੋਰਮੈਨ ਉਹਨਾਂ ਨੇ ਰਾਹ 'ਚ ਮਿਲਣਾ। ਇੱਥੋਂ ਮੈਂ ਚੱਲਿਆ, ਦੂਜਾ ਚੈਣਾ ਤੇ ਗੋਰਾ ਤੇ ਆਪਣਾ ਜੈਵੀਰ, ਫੋਰਮੈਨ ਉਹਨਾਂ ਨੇ ਰਾਹ 'ਚ ਮਿਲਣਾ। ਤੇ ਚਲੋ ਜੁੜੇ ਰਹੋ ਜੀ ਸਾਡੇ ਵਲੌਗ ਦੇ ਨਾਲ। ਅੱਜ ਦਿਖਾਉਣੇ ਤੁਹਾਨੂੰ ਸ਼ਾਹਕੋਟ ਦਾ ਵੀ ਏਰੀਆ। ਚੱਲ ਗਏ, ਆ ਲੈਣ ਦੇ ਉਹਨੂੰ। ਲਓ ਜੀ, ਪਾਤੇ ਆ ਜੀ ਵਾਹਿਗੁਰੂ ਦਾ ਨਾਮ ਲੈ ਕੇ ਚਾਲੇ ਚੱਲੇ ਆ ਜੀ, ਲੰਘਦੇ ਪਏ ਕੋਟੀ ਸੇਖਾਂ ਸ਼ਹਿਰ। ਚਲੋ ਜੀ, ਜੁੜੇ ਰਹੋ ਸਾਡੇ ਵਲੌਗ ਦੇ ਨਾਲ ਅੱਜ ਦੇ, ਮਿਲਦੇ ਆ ਤੁਹਾਨੂੰ ਉੱਥੇ ਚੱਲ ਕੇ। ਤੜਕੇ ਤੜਕੇ ਸ਼ਹਿਰ ਕੱਢਣ ਦਾ ਸਵਾਦ ਮਸ਼ੀਨ ਦਾ ਤੜਕੇ ਤੜਕੇ ਹੀ ਆ, ਕਿਉਂ ਰਸ਼ ਰੁਸ਼ ਨਹੀਂ ਹੁੰਦਾ। ਨੇ ਦਿਨੇ ਦਾ ਕਦੇ ਕੱਟਾ ਆ ਗਿਆ ਮੂਹਰੇ, ਕਦੇ ਬੱਚਾ ਆ ਗਿਆ, ਕਦੇ ਸਾਈਕਲ ਆ ਗਿਆ, ਗੱਡੀ ਵਾਲਾ ਆ ਗਿਆ, ਉਹੀ ਬਹੁਤ ਲਹੂ ਪੀਂਦੇ ਆ। ਚਲੋ ਜੁੜੇ ਰਹੋ ਜੀ ਵਲੌਗ ਦੇ ਨਾਲ। ਲਓ ਜੀ, ਪਾਤੇ ਚਾਲੇ ਇੱਥੋਂ। ਮੀਂਹ ਬਹੁਤ ਆ ਗਿਆ ਸੀਗਾ, ਖੜ ਗਏ ਸੀਗੇ, ਚਾਹ ਚੂ ਪੀਤੀ, ਤੋਰ ਤੇ ਅਸੀਂ।
ਆਪਾਂ ਵੀ ਹੁਣ ਚੱਲਦੇ ਆਂ ਮਗਰ ਇਹਨਾਂ ਦੇ।
ਮੈਂ ਸਾਲੇ ਖੰਭੇ ਨਾਲ ਨਾ ਲਾ ਦੇਣ ਕਿਤੇ।
ਹੈਂ। ਲਓ ਜੀ, ਆ ਗਏ ਆਪਣੇ ਅੱਡੇ ਤੇ।
ਹਾਂ।
ਉਹ ਬਾਈ ਹੁਣਾਂ ਦਾ ਘਰ ਆ, ਆਹ ਬਾਈ ਹੁਣਾਂ ਦਾ ਫਾਰਮ ਆ। ਆਹ ਆਲੇ ਦੁਆਲੇ ਬਾਈਆਂ ਦੀ ਹੋਈ ਆ ਮੱਕੀ ਹੁਣ। ਉਹ ਇੱਥੋਂ ਕਟਰ ਕੇਰਾਂ ਪੈ ਜਾਣਾ, ਮੁੜ ਕੇ ਲਹਿਣਾ ਹੀ ਨਹੀਂ। ਸਹੀ ਹੈ, ਆਉਣ ਦੇ, ਸਹੀ ਹੈ। ਐ ਨੂੰ ਵੱਢ ਲਾ। ਬਸ ਰੋਕ ਲਾ। ਇਹ ਨਹੀਂ ਕਿ ਮੈਂ ਭੋਰਾ ਪਰੇ ਲਾਵਾਂ ਤੇ ਮੁੜ ਕੇ ਮਸ਼ੀਨ ਲਹਿ ਜੂਗੀ ਤੇ ਕਟਰ ਪਾਉਣਾ ਹੋਇਆ ਤੇ ਉਰੇ ਬੈਕ ਹੋ ਜੂ।
ਦਿਮਾਗ ਤਾਂ ਨਹੀਂ।
ਦਿਮਾਗ। ਚਲੋ ਠੀਕ ਹੈ ਜੀ, ਪਹੁੰਚ ਗਏ ਆਪਾਂ। ਦਿਖਾਉਣੇ ਤੁਹਾਨੂੰ ਆਲੇ ਦੁਆਲੇ ਏਰੀਆ ਘੁੰਮ ਕੇ।
ਹਾਂ, ਅਗਲਾ ਜਲਵਾ।
ਹਾਂ, ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ ਦੁਆਬੇ ਦੇ ਪਿੰਡਾਂ ਦੀ। ਇਹ ਬਾਈ ਹੁਣਾਂ ਦਾ, ਉਹ ਬਾਈ ਹੁਣਾਂ ਦਾ ਘਰ ਆ, ਫਾਰਮ ਹਾਊਸ ਆ। ਤੇ ਇਹ ਵੀ ਬਾਈ ਕਹਿੰਦੇ ਸਾਡਾ ਬੰਦਾ ਹੀ ਸੀ, ਹੁਣ ਬਾਹਰ ਚਲੇ ਗਏ ਆ। ਉਹਨਾਂ ਨੇ ਦਫ਼ਤਰ ਦੁਫ਼ਤਰ ਬਣਾਇਆ ਸੀਗਾ ਆਪਦਾ, ਬੰਦ ਪਿਆ ਸਾਰਾ ਕੁਛ। ਤੇ ਤੁਹਾਨੂੰ ਦਿਖਾਉਣੇ ਇਹਨਾਂ ਘਰੇ। ਜਦੋਂ ਬੰਦਾ ਦੇਖ ਲਓ ਆਪਦਾ ਚੱਲਦਾ ਕੰਮ ਜਦੋਂ ਛੱਡ ਕੇ ਬਾਹਰ ਜਾਂਦਾ, ਘਰਾਂ 'ਚ ਦੇਖੋ ਘਾਹ ਉੱਗੇ ਹੁੰਦੇ ਕਿਵੇਂ। ਉਹ ਕਿੱਡਾ ਸ਼ੈੱਡ ਪਾਇਆ ਹੋਇਆ, ਉੱਪਰ ਇਹ ਕੋਠੀ ਪਾਈ ਵੀ ਆ। ਇਹ ਜਿਹੜੇ ਅੰਕਲ ਹੁਣਾਂ ਦੇ ਆਏ ਆਪਾਂ, ਉਹਨਾਂ ਦੇ ਭਰਾ ਦਾ ਫਾਰਮ ਹਾਊਸ ਸੀਗਾ। ਉਹ ਬਾਈ ਹੁਣੀ ਇੱਕ ਘਰ ਹੈਗੇ ਇੱਥੇ ਤੇ ਇੱਕ ਬਾਹਰ ਚਲੇ ਗਏ। ਚਲੋ ਅਸੀਂ ਉਹੀ ਰਾ- ਗੱਲਾਂ ਕਰਦੇ ਸੀ ਮੈਂ ਜਿੱਦਣ ਜਦੋਂ ਇਹ ਬਾਈ ਹੁਣੀ ਕੋਈ ਕੰਮ ਕਰਦੇ ਹੋਣਗੇ, ਇੱਥੇ ਕਿੰਨੀ ਰੌਣਕ ਹੋਊਗੀ। ਇਹ ਜਿਹੜਾ ਅੱਜ ਬਾਂਗੇ ਬਾਰੀਆਂ ਜਿਹੜੇ ਘਰ ਦੀਆਂ ਟੁੱਟੀਆਂ ਪਈਆਂ, ਉਦੋਂ ਕਿੰਨੀ ਰੌਣਕ ਹੋਊ ਇਹਨਾਂ ਘਰਾਂ 'ਚ, ਕਿੰਨੀ ਲੇਬਰ ਹੁੰਦੀ ਹੋਊਗੀ, ਕਿੰਨਾ ਸਾਰਾ ਜੁਗਾੜ ਹੋਣਾ। ਬੰਦਾ ਜਦੋਂ ਛੱਡ ਕੇ ਜਾਂਦਾ ਬਾਹਰ, ਆਹ ਚੀਜ਼ਾਂ ਨੂੰ ਮਿਸ ਤਾਂ ਕਰਦਾ ਹੀ ਹੋਊਗਾ ਜਾ ਕੇ। ਜਦੋਂ ਇਹ ਮਸ਼ੀਨ ਆਉਣੀ ਹੈ ਅਗਲੇ ਦੇ ਘਰੇ ਆ ਕੇ ਕੰਮ ਧੰਦਾ ਕਰਨਾ, ਕਿੰਨੀ ਰੌਣਕ ਲੱਗਦੀ ਆ।
ਹੁਣ ਅੱਜ ਮੈਂ ਮੈਂ ਹੀ ਜੇ ਆਪਦੀ ਹੋਈ ਗੱਲ ਕਰਾਂ, ਜੇ ਮੰਨ ਲਓ ਜੇ ਆਪਾਂ ਅੱਜ ਵਾਹੀ ਛੱਡ ਦਈਏ, ਵਾਹੀ ਦੇ ਛੱਡ ਦਈਏ ਆਪਾਂ, ਮੈਂ ਵੀ ਚਲੋ ਜਾਂ ਹੋਰ ਬਿਜ਼ਨਸ 'ਚ ਪੈ ਜਾਂ ਜਾਂ ਕਿਸੇ ਜਾਂ ਕਿਸੇ ਬਾਹਰ ਕੰਟਰੀ ਕੁੰਟਰੀ ਬੰਦਾ ਨਿਕਲ ਜਾਵੇ, ਆਪਣੇ ਵੀ ਘਰ ਜਿਵੇਂ ਬਾਈਆਂ ਦਾ ਇਹਨਾਂ ਦਾ ਐਂ ਹੀ ਹੋ ਜਾਂਦਾ ਮੁੜ ਕੇ ਕਿੰਨੇ ਘਰਾਂ ਦੇ। ਚਲੋ ਇਹ ਇੱਕ ਨਾ ਸੋਰਸ ਹੁੰਦਾ ਵਾ ਕਿ ਬੰਦਾ ਇੱਕ ਕੜੀ ਨਾਲ, ਉਹ ਕਹਿੰਦੇ ਨਾ ਕਿ ਕੜੀ ਨਾਲ ਕੜੀ ਜੁੜਦੀ ਤੁਰੀ ਜਾਂਦੀ ਆ, ਉਹੀ ਇੱਕ ਕੜੀ ਹੁੰਦੀ ਆ, ਕੜੀ ਨਾਲ ਕੜੀ ਤੁਰਦੀ ਹੁੰਦੀ। ਅੱਜ ਜੇ ਮੈਂ ਉਹੀ ਆਪਾਂ ਆਪਦੀ ਗੱਲ ਕਰੀਏ, ਉਹ ਪਰ ਮੈਂ ਨਹੀਂ ਹੁੰਦਾ ਗਾ ਕੁਛ ਵੀ, ਦੇਣ ਵਾਲਾ ਮਹਾਰਾਜ ਹੁੰਦਾ। ਪਰ ਜੇ ਅੱਜ ਅਸੀਂ ਵਾਹੀ ਛੱਡਦੇ ਹਾਂ ਅਤੇ ਘੱਟੋ ਘੱਟ ਬਾਹਲਾ ਨਹੀਂ ਤਾਂ ਪੰਦਰਾਂ ਵੀਹਾਂ ਘਰਾਂ ਦੀ ਜਿਹੜੀ ਰੋਟੀ ਆ ਜਾਂ ਆਪਣਾ ਕਹਿ ਸਕਦੇ ਹਾਂ ਜਿਹੜਾ ਰੁਜ਼ਗਾਰ ਆ, ਪੰਦਰਾਂ ਵੀਹ ਘਰ ਤੁਸੀਂ ਲਾ ਲਓ ਕਿ ਕੰਮ ਪੰਦਰਾਂ ਵੀਹਾਂ ਘਰਾਂ ਦਾ ਬੰਦ ਹੋ ਜਾਊਗਾ ਜੇ ਅੱਜ ਮੈਂ ਆਪਾਂ ਵਾਹੀ ਛੱਡ ਦਿੰਦੇ ਹਾਂ। ਬਾਕੀ ਦੇਣਾ ਕੋਈ ਆ, ਫਿਰ ਆਪਾਂ ਇਹ ਗੱਲ ਕਹਿੰਦੇ ਮੈਂ ਨਹੀਂ ਮੈਂ ਮੈਂ ਨਹੀਂ ਹੁੰਦੀ ਗੀ, ਦੇਣ ਵਾਲਾ ਮਹਾਰਾਜ ਹੁੰਦਾ, ਪਰ ਇਹ ਇੱਕ ਜਰੀਆ ਬਣਦਾ ਹੁੰਦਾ। ਇਹ ਹੈ ਕਿ ਹੁਣ ਸੱਤ ਅੱਠ ਬੰਦੇ ਆਪਣੇ ਮਸ਼ੀਨ ਦੇ ਨਾਲ ਆ, ਪੰਜ ਬੰਦੇ ਆਪਣੇ ਝੋਨੇ ਦੇ ਲੇਬਰ 'ਤੇ ਆ, ਅਤੇ ਹੋਰ ਘਰੇ ਜਿਹੜੇ ਕੰਮ ਵਾਲੀਆਂ ਜਾਂ ਜਿਵੇਂ ਤੁਸੀਂ ਹੋਰ ਲੜਨ, ਮਤਲਬ ਵੀਹ ਪਰਿਵਾਰ, ਤੁਸੀਂ ਵੀਹਾਂ ਪਰਿਵਾਰਾਂ ਦੇ ਕੋਈ ਚਾਰ ਚਾਰ ਜੀਅ ਵੀ ਲਾਓ, ਐਂ ਕਿੰਨਾ ਕਿੰਨੇ ਬੰਦਿਆਂ ਦਾ ਰੁਜ਼ਗਾਰ ਹੈ ਗਾਂਹ ਦੀ ਗਾਂਹ ਤੁਰਿਆ ਹੁੰਦਾ। ਕਹਿਣ ਤੋਂ ਭਾਵ ਆ ਕਿ ਜਿੱਦਣ ਇਹ ਬਾਈ ਹੁਣੀ ਕੰਮ ਕਰਦੇ ਹੋਣਗੇ, ਕਿੰਨੇ ਪਰਿਵਾਰ ਇਹਨਾਂ ਨਾਲ ਜੁੜੇ ਹੋਣਗੇ ਉਦੋਂ ਕੰਮ ਕਰਦੇ ਜਿਹੜੇ, ਅਤੇ ਇਹਨਾਂ ਦਾ ਕੰਮ ਛੱਡਣੇ ਕਿੰਨੇ ਪਰਿਵਾਰਾਂ ਦਾ ਕੰਮ ਉਹ ਹੋਇਆ ਹੋਣਾ, ਬੰਦ ਹੋਇਆ ਹੋਣਾ। ਚਲੋ ਬੰਦ ਤਾਂ ਉਹਨਾਂ ਦਾ ਕਾਹਦਾ ਹੋਣਾ, ਉਹਨਾਂ ਨੇ ਵੀ ਕਿਤੇ ਜਾ ਕੇ ਹੋਰ ਲੱਗ ਕਰਨ ਲੱਗ ਗਏ ਹੋਣਗੇ, ਪਰ ਉਹ ਵੀ ਹੈ ਨਾ। ਚਲੋ ਬਾਕੀ ਬਾਕੀ ਤਕਰੀਬਨ ਦੁਆਬੇ 'ਚ ਘਰ ਬਹੁਤ ਖਾਲੀ ਪਏ ਆ, ਬਹੁਤ ਭਈਏ ਰਹਿੰਦੇ ਆ। ਅਤੇ ਬਾਕੀ ਆ ਪੂਰਾ ਜੁਗਾੜ ਸੀਗਾ ਬਾਈਆਂ ਹੋਣਾਂ ਦਾ, ਇੱਧਰ ਡੈਗ ਡੁੱਗਰ ਸੰਦ ਪੈੜਾ ਆਪਦੇ ਧੋਣ ਨੂੰ ਬਣਾਇਆ ਸੀਗਾ। ਆਹਾ ਗਾਜਰਾਂ ਗੂਜਰਾਂ ਸਬਜ਼ੀ ਦਾ ਕੰਮ ਕਰਦੇ ਸੀਗੇ, ਪੂਰਾ ਗਾਜਰਾਂ ਸਾਫ਼ ਕਰਨ ਵਾਲਾ ਜੁਗਾੜ ਲੱਗਾ, ਪੂਰਾ ਤਕੜਾ ਕੰਮ ਸੀਗਾ ਬਾਈਆਂ ਦਾ। ਚਲੋ ਠੀਕ ਹੈ ਜੀ, ਜੁੜੇ ਰਹੋ ਵਲੌਗ ਦੇ ਨਾਲ। ਅੱਜ ਜੇ ਲੱਗਦੀ ਆ ਧੁੱਪ ਤਾਂ ਚਲਾਵਾਂਗੇ ਮਸ਼ੀਨ, ਅਤੇ ਬਾਕੀ ਆਪਣਾ ਸੀਜ਼ਨ ਦਾ ਹਿਸਾਬ ਨਾਲ ਇੱਥੇ ਹੀ ਸਾਰਾ ਸਿਰੇ ਲੱਗ ਜਾਣਾ। ਇਹਨਾਂ ਬਾਈਆਂ ਦੀ ਮੱਕੀ ਬਹੁਤ ਆ ਅਤੇ ਆਸੇ ਪਾਸੇ ਭੱਜਿਆ ਨਹੀਂ ਜਾਣਾ, ਨਾ ਹੀ ਹੁਣ ਜਾ- ਜਾਣਾ ਕਿਤੇ ਹੋਰ ਕੰਮ ਫੜਨਾ ਨਹੀਂ ਗਾ, ਇਹੀ ਆਪਾਂ ਸਿਰੇ ਲਾ ਦਈਏ, ਇਹੀ ਬਹੁਤ ਆ।
ਲਓ ਜੀ, ਲੱਗੇ ਆ ਬਾਬੇ ਦਾ ਨਾਂ ਲੈਣ ਤੇ ਲੱਗੇ ਬਾਈ ਹੁਣਾਂ ਦੇ ਲਾਉਣ ਪਹਿਲਾ ਟੱਕ। ਮੁੰਡਾ ਵੰਡਦਾ ਪ੍ਰਸ਼ਾਦ ਵਿੱਚ ਮ- ਇੰਜਨ ਤੇ ਰੱਖਤਾ, ਰੱਖ ਦੇ ਕਟਰ ਚ ਵੀ ਲਿਆ।
ਵੰਡਦੇ ਸਾਰਿਆਂ ਦੇ ਦੇ।
ਸਾਰਿਆਂ ਨੂੰ ਵੰਡਦੇ। ਵਾਹਿਗੁਰੂ। ਸਾਰਿਆਂ ਦੇ
ਮੇਰਾ ਵੀ ਫੜ ਦੇ।
ਮੋੜੇ ਦੀ ਬਾਂਹ ਜਿੱਡੀ ਜਿੱਡੀ ਮਣ ਚੱਲੀ ਆ, ਬਹੁਤ ਭਾਰੀ ਮੱਕੀ ਆ। ਕਿਵੇਂ ਵੱਢ ਲੇਗਾ? ਗਾਂਹ ਨੂੰ ਤੋਰ।
ਗਾਂਹ ਕਰਦੇ।
ਮਸ਼ੀਨ ਆਪਾਂ ਚਲਾਏ ਆਏ ਸੀਗੇ ਜੀ ਤੇ ਹੁਣ ਮੈਂ ਇੱਥੇ ਕਮਰੇ 'ਚ, ਆਪਾਂ ਮੈਂ ਜਾਣਾ ਪਿੰਡ ਨੂੰ ਤੇ ਫਿਰ ਆਵਾਂਗੇ ਸ਼ਾਮ ਨੂੰ ਇਹਨਾਂ ਕੋਲੇ। ਇੱਕ ਬੈਲ ਹਾਊਸਿੰਗ ਸਾਰਾ ਬਦਲਣਾ, ਬੈਲ ਹਾਊਸਿੰਗ ਅੱਗੇ ਵੱਡਾ ਪਾਇਆ ਸੀਗਾ, ਮਸ਼ੀਨ ਦਾ ਤੋਰਾ ਬਾਹਲਾ ਹੋਇਆ ਪਿਆ, ਤੋਰਾ ਘਟਾਉਣਾ ਹੋ ਗਿਆ ਖੋਬਾ, ਤਾਂ ਉਹ ਕੱਲ੍ਹ ਵਾਲਾ ਮੀਂਹ ਨਾਲ ਖੋਬਾ ਬਹੁਤ ਹੋ ਗਿਆ ਤੇ ਮਸ਼ੀਨ ਤੁਰਦੀ ਆ ਬਾਹਲਾ। ਤੇ ਇੱਕ ਤਾਂ ਉਹਦਾ ਤੋਰਾ ਘਟਾਉਣੇ ਲਿਆ ਕੇ ਬੈਲ ਹਾਊਸਿੰਗ ਬਦਲਦੇ ਆ। ਤੇ ਇੱਕ ਮੇਰਾ ਕੋਈ ਵੀਰ ਭਰਾ ਜੇ ਕਿਸੇ ਨੂੰ ਏਰੀਆ ਚਾਹੀਦਾ ਹੋਵੇ ਮੱਕੀ ਦਾ, ਉਹ ਸਾਡੇ ਨਾਲ ਜ਼ਰੂਰ ਕੰਟੈਕਟ ਕਰੇ। ਤੇ ਸ਼ਾਹਕੋਟ, ਲੋਹੀਆਂ ਤੇ ਆਪਣਾ ਧਰਮਕੋਟ ਤੇ ਕਪੂਰਥਲੇ ਵੱਲ ਦਾ ਇਸ ਏਰੀਆ ਦੇ ਬੰਦੇ ਸਾਡੇ ਨਾਲ, ਇਸ ਏਰੀਏ ਦੇ ਵਿੱਚ ਮਸ਼ੀਨ ਅਸੀਂ ਏਰੀ ਕੰਮ ਦੇਵਾਂਗੇ। ਜੇ ਕਿਸੇ ਵੀਰ ਭਰਾ ਨੂੰ ਕੰਮ ਏਰੀਆ ਚਾਹੀਦਾ ਹੋਵੇ, ਨਵਾਂ ਭਰਾ, ਕਿਉਂ ਪੁਰਾਣਿਆਂ ਨੂੰ ਤਾਂ ਬਥੇਰੇ ਬਥੇਰਾ ਕੰਮ ਹੈਗਾ ਪੁਰਾਣਿਆਂ ਬੰਦਿਆਂ ਕੋਲ ਤਾਂ, ਕਿਉਂ ਏਰੀਆ ਅਗਲਿਆਂ ਨੂੰ ਪੱਕਾ ਹੀ ਹੁੰਦਾ ਵਾ। ਤੇ ਸਾਡੇ 'ਤੇ ਓਵਰ ਹੋਇਆ ਪਿਆ ਕੰਮ। ਜੇ ਕਿਸੇ ਮੇਰੇ ਭਰਾ ਨੂੰ ਕਿਸੇ ਨੂੰ ਕੰਮ ਚਾਹੀਦਾ ਤਾਂ ਉਹ ਜ਼ਰੂਰ ਸਾਡੇ ਨਾਲ ਕੰਟੈਕਟ ਕਰਿਓ। ਚਲੋ ਮਿਲਦੇ ਜੀ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ।